ਹੈਲੋ ਗਾਇਸ, ਸਭ ਸਾਰੇ ਘੈਂਟ ਹੋ ਤੇ ਪੂਰੇ ਘੰਟੇ ਲੈ ਕੇ ਆ ਚੁੱਕੇ ਨੇ ਬਲੌਗ ਤੇ। ਤੁਹਾਡਾ ਕਰਦੇ ਹਾਂ ਬਲੌਗ 'ਚ ਸਵਾਗਤ। ਤੇ ਮੁੰਡਿਓ, ਤੁਹਾਨੂੰ ਪਤਾ ਹੀ ਹੈ ਸੀਜ਼ਨ ਨਿਬੜ ਗਿਆ ਹੁਣ, ਤੇ ਆਪਾਂ ਹੁਣ ਮਸ਼ੀਨ ਦੀ ਕਰਦੇ ਹਾਂ ਸਾਫ ਸਫਾਈ। ਸੀਜ਼ਨ ਲਾ ਕੇ ਆਇਆ, ਹੁਣ ਮਸ਼ੀਨ ਵੀ ਸਾਫ ਕਰਨਾ। ਦੇਖੋ ਮਸ਼ੀਨ ਦੀ ਹਾਲਤ ਤੇ, ਠੀਕ ਹੈ। ਆਪਣੀ ਝੋਟਣ ਵੀ ਧੋਣਾ ਆਪਾਂ। ਤੇ ਕੇਰਾਂ ਨੂੰ ਲੈ ਕੇ ਚੱਲਦੇ ਆਪਾਂ ਖੇਤ। ਪਹਿਲਾਂ ਦੇਖਦੇ ਹਾਂ ਕਿ ਟਰੈਕਟਰ ਵੀ ਧੋ ਦਾਂਗੇ, ਨਾਲ ਮਸ਼ੀਨ ਵੀ। ਚਲੋ ਫਿਰ ਚੱਲਦੇ ਹਾਂ। ਚਲੋ ਮੁੰਡਿਓ, ਲੈ ਕੇ ਚੱਲਦੇ ਹਾਂ ਮਸ਼ੀਨ ਫਿਰ ਖੇਤ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਹਨੇ ਕਿਹਨੇ ਮਸ਼ੀਨ ਸਾਫ਼ ਕਰਕੇ ਲਾਤੀਆਂ ਸਾਈਡ ਥੱਲੇ। ਦੇਖੋ ਸਾਡੇ ਡਰਾਈਵਰ, ਦੇਖੋ ਮਾੜੇ ਜਿਹੇ। ਚਲੋ ਮਿਲਦੇ ਹਾਂ ਮਿੱਤਰੋ, ਕਰਤੀ ਖੇਤ ਨੂੰ ਮਸ਼ੀਨ। ਠੀਕ ਹੈ, ਚੱਲਦੇ ਹਾਂ ਫਿਰ ਖੇਤ। ਚੱਕੋ ਜੀ, ਆ ਗਏ ਖੇਤ, ਕਰਦੇ ਹਾਂ ਸਾਫ ਸਫਾਈ। ਲੱਗ ਗਏ ਆਪਣੇ ਬੰਦੇ। ਚੱਕੋ ਮਿੱਤਰੋ, ਮਸ਼ੀਨ ਤਾਂ ਹੋ ਗਈ ਸਾਫ਼। ਚਲੋ ਹੋਰ ਦੇਖ ਲਈਏ ਕਿੰਨੇ ਕੁ ਰੇਤਾ ਮਿੱਤਰ। ਕੋਈ ਪਰੌਂਠਾ ਹੋਰ ਤਾਂ ਵਾ ਨਿਗਾਹ। ਆਹ ਦੇਖੋ, ਅੱਜ ਬੰਦੇ ਤਾਂ ਮੇਨ ਆ ਗਏ। ਚਲੋ ਫਿਰ ਮਿਲਦੇ ਹਾਂ। ਚੱਕੋ ਜੀ ਮੁੰਡੇ, ਧਰਤੀ ਪਾਸ ਕਰ। ਚੱਲਦੇ ਆਂ ਫਿਰ, ਮਿਲਦੇ ਆਂ। ਲੈ ਕੇ ਚੱਲਦੇ ਆਂ ਮਸ਼ੀਨ ਖੇਤੋਂ ਆਪਾਂ, ਚੱਲਦੇ ਆਂ ਫਿਰ ਘਰੇ। ਚਲੋ ਮਿਲਦੇ ਆਂ। ਚੱਕੋ ਜੀ ਮਿੱਤਰੋ, ਘਰੇ ਤਾਂ ਆ ਗਏ ਤੇ ਇਹਨੂੰ ਆਪਾਂ ਧੋ ਦਈਏ। ਇੱਕ ਆਹ ਦੇਖ ਲਓ ਯਾਰ, ਇਹਨੇ ਲਹੂ ਪੀ ਲਿਆ ਟਰੈਕਟਰ। ਚਲੋ ਮਿਲਦੇ ਆਂ ਫਿਰ। ਚਲੋ ਮੁੰਡੇ, ਧੋ ਲਈਏ ਮਸ਼ੀਨ। ਹੈਂ, ਇਹਨੂੰ ਤਾਂ ਦੇਖ ਲਓ ਕਿਵੇਂ ਆ। ਕਿੱਥੇ ਗਏ ਚਾਚਾ ਜੀ? ਚਲੋ ਧੋ ਲਈਏ ਹੁਣ ਆਪਾਂ, ਮਿਲਦੇ ਆਂ ਥੋੜੇ ਕੁ ਟਾਈਮ ਨੂੰ। ਜਾ ਆ। ਦੇਖੋ ਜੀ, ਮਾਰਤਾ ਕਹਿੰਦੇ ਪਾਣੀ। ਚਲੋ ਯਾਰ, ਹੁਣ ਧੋ ਕੇ ਮਿਲਦੇ ਆ ਮੁੰਡਿਓ, ਓਨਾ ਚਿਰ ਨਹੀਂ। ਚੱਕੋ ਮੁੰਡਿਓ, ਕਰੋ ਚੈੱਕ, ਧੋਤਾ ਤੇ ਆਪਾਂ ਵੀ ਨਹਾ ਲਈਏ, ਫਿਰ ਸਾਡੀ ਮਸ਼ੀਨ ਨੂੰ ਖੜਾ ਦਈਏ ਸਾਡੇ ਥੱਲੇ। ਚਲੋ ਮਿਲਦੇ ਆ ਫੇਰ। ਚੱਕੋ ਮੁੰਡਿਓ, ਟਰੈਕਟਰ ਤਾਂ ਆਪਾਂ ਧੋਤਾ ਤੇ ਕੱਢ ਕੇ ਆਉਣਾ ਹੁਣ ਮਸ਼ੀਨ। ਚੱਲਦੇ ਹਾਂ। ਚਲੋ, ਸਾਫ਼ ਨਿਕਲਿਆ। ਚਲੋ ਮਿਲਦੇ ਹਾਂ। ਡਰਾਈਵਰੀ ਦੇਖੋ, ਡਰਾਈਵਰੀ ਮੰਨਦੇ ਹੋ ਡਰਾਈਵਰੀ?
ਲਿਆ ਓਏ, ਡਲਾ ਡਲਾ ਚੱਕ ਲੈ।
ਚੱਕੋ ਮੁੰਡਿਓ, ਕੱਢਤੀ ਮਸ਼ੀਨ ਤੇ ਨਿਬੜ ਗਿਆ ਕੰਮ। ਮਸ਼ੀਨ ਦਾ ਨਿਬੜ ਗਿਆ ਮੁੰਡਿਓ ਕੰਮ ਤੂੜੀ ਆਲੀ ਦਾ। ਤੇ ਹੁਣ ਬਸ ਫਿਰ ਝੋਨੇ ਬੰਨੀ। ਚਲੋ ਦੇਖਦੇ ਪਹਿਲਾਂ, ਫਿਰ ਮੱਕੀ ਬੀਜ ਕੇ ਆਉਣੇ ਆਗੇ। ਨਹੀਂ ਆਪਾਂ ਵਲੌਗ ਚਰੀ, ਹਰੀ ਚਰੀ, ਸੌਰੀ।
ਚਰੀ ਬੀਜਣੀ ਆ ਮੱਕੀ।
ਨਹੀਂ ਆਪਾਂ ਵਲੌਗ ਇੱਥੇ ਐਂਡ ਕਰ ਦਿੰਦੇ। ਚਲੋ ਮਿਲਦੇ ਆ ਫੇਰ।
ਫੇਰ ਦੱਸ ਦਿਓ ਸਾਨੂੰ ਵੀ ਬੀਜਣੀ ਹੈ ਕਿ ਨਾ।
ਮਿਲਣਾ ਕਿ ਮਿਲਣਾ ਨਹੀਂ? ਬਸ ਠੀਕ। ਕਿੱਧਰ ਰੱਖਦਾ ਐ ਓਏ, ਕਿੱਧਰ ਰੱਖ? ਨਾਲੇ ਕੀ ਕਰਨੇ ਜਾਣਾ ਬਈ ਆਪਾਂ?
ਫੋਨ ਲੈ ਕੇ ਆਉਣਾ ਮੈਂ ਨਵਾਂ।
ਬਸ ਠੀਕ ਹੈ ਮੁੰਡਿਓ, ਹਜੇ ਆਪਣੇ ਦਾ ਬਾਈ ਦਾ ਡਿੱਗ ਗਿਆ ਫੋਨ। ਚੱਲ ਕੀ ਦੱਸੀਏ ਤੁਹਾਨੂੰ। ਚਲੋ ਮਿਲਦੇ ਆ ਹੁਣ, ਮਾੜਾ ਜਿਹਾ ਕੰਮ ਜਾ ਕੇ ਆਉਣਾ। ਕੀ ਬੀਜਣ ਜਾਣਾ? ਚਰੀ, ਮੱਕੀ, ਕੁਛ ਵੀ ਬੀਜਣ ਜਾਂਦੇ ਪਤਾ ਨਹੀਂ ਇਹਨੂੰ, ਕੁਛ ਨਹੀਂ ਪਤਾ ਹੈਗਾ ਯਾਰ, ਕੁਛ ਪਤਾ ਨਹੀਂ ਇਹਨੂੰ। ਚਰੀ ਬੀਜਣ ਜਾਣਾ ਆਪਾਂ, ਦੇਖੋ ਮਾਰਦਾ ਆਪਦੇ ਵੱਡੇ ਦੇ ਮਾਰਦਾ ਕਾਹਨੂੰ। ਚਰੀ ਬੀਜਣ। ਇਹਨਾਂ ਨੂੰ ਕਹਿ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਾਪੀ ਲਿੰਕ ਕਰਕੇ ਇੰਸਟਾਗ੍ਰਾਮ ਤੇ ਸਟੋਰੀ ਕਰੋ। ਓਕੇ, ਕਹਿ ਇਹਨਾਂ ਨੂੰ ਕਰ। ਚਲੋ ਮੁੰਡਿਓ, ਪਾ ਲਿਆ ਏ ਮਸ਼ੀਨ ਹਨਾ, ਤੇ ਧਰ ਲਈ ਹੁਣ 20 ਰੁੜਦਾ ਓਏ। ਚਲੋ ਮਿਲਦੇ ਆ ਫੇਰ, 20 ਧਰ ਲਈਏ। ਹੁਣ ਚੱਲਦੇ ਆ ਖੇਤ, ਸਾਡੇ ਹੋ ਜਾਂਦੇ ਆ ਦੋ ਡਰਾਈਵਰ ਤਾਂ। ਮਿਲਦੇ ਆ ਹੁਣ ਖੇਤ ਜਾ ਕੇ। Okay bye. ਪਤਾ ਵੀ ਆ ਗਏ ਖੇਤ, ਬੀਜ ਦਈਏ। ਮੱਕੀ ਹੈ, ਚਰੀ ਨਹੀਂ, ਠੀਕ ਹੈ। ਚਲੋ ਬੀਜ ਦਈਏ, ਮਿਲਦੇ ਆ। ਬੀਜਣ ਲੱਗੇ ਮੱਕੀ ਤੇ ਆਪਾਂ ਚੱਲਦੇ ਆ, ਸੰਨੀ ਸੁੰਨੀ ਘਰੇ ਘਰੇ ਮਿਲਦੇ ਆ ਫਿਰ। ਠੀਕ ਹੈ, ਚਲ ਕੋਈ ਨਾ। ਤੇ ਠੀਕ ਆ, ਮੱਕੀ ਬੀਜਣ ਲੱਗ ਗਏ, ਮੱਕੀ ਆਖਿਆ ਨਾਲੇ ਚਰੀ ਨਹੀਂ, ਸਾਡਾ ਬੰਦਾ ਕਹਿੰਦਾ ਚਰੀ। ਚਲੋ ਮੱਕੀ ਬੀਜਤੀ, ਬੀਜੀ ਨਹੀਂ, ਬੀਜੀ ਜਾਂਦੇ ਨੇ। ਆਪਾਂ ਅੱਜ ਕਰਨ ਲੱਗੇ ਹੈਗੇ ਸੰਨੀ, ਜਿਹੜੀ ਜ਼ਰੂਰੀ ਹੈ ਹਰੇਕ ਚੀਜ਼। ਕੰਮ ਕਰਨਾ।
ਚਾਰ ਲੈ ਕੇ ਆਈਆਂ ਮੈਂ।
ਚਾਰ ਤਾਂ ਯਾਰ ਮੁੱਕਣ ਵਾਲਾ ਤੇ ਕਰ ਲਈਏ ਹੁਣ ਸੰਨੀ, ਮਿਲਦੇ ਆ ਫੇਰ।
ਚਾਰ ਕਿੰਨਾ ਰਹਿ ਗਿਆ ਦੇਖਣਾ।
ਦੇਖੋ ਡਰਾਈਵਰ।
ਤਾਂ ਦੇ ਆਪਣੇ ਦਰਸ਼ਕਾਂ ਨੂੰ।
ਮੈਂ ਮਿਲ ਗਿਆ ਯਾਰ, ਚਲੋ ਚੱਲੀਏ। ਬੀਜਤੀ ਮੱਕੀ।
ਡੇਢ ਘੰਟਾ।
ਦੇਖੋ ਮੁੰਡੇ, ਨਿਬੜ ਗਿਆ ਸਾਰਾ ਕੰਮ, ਮੱਕੀ ਬੀਜਤੀ ਤੇ ਮਸ਼ੀਨ ਵੀ ਝਾੜਤੀ। ਓਕੇ, ਮਿਲਦੇ ਆ। ਚੱਕੋ ਮੁੰਡਿਓ, ਬੀਜਤੀ, ਬੀਜਿਆ ਮੱਕੀ ਤੇ ਕਰਤੀ ਮਸ਼ੀਨ ਸਾਫ ਯਾਰ, ਅੱਜ ਨਿਬੇੜਤਾ ਸਾਰਾ ਕੰਮ। ਤੇ ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਬਲੌਗ ਨੂੰ। ਬਹੁਤ ਟਾਈਮ ਬਾਅਦ ਬਲੌਗ ਆਇਆ, ਸਪੋਰਟ ਜ਼ਰੂਰ ਕਰੋ। Okay, bye. ਕਿਵੇਂ?
ਚੱਲ ਲਿਆ ਰੇੜੀ।
ਦੇਖੋ।
ਲਈ ਚਾਰ। ਆ ਜਾ ਹੁਣ।